ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਹੈਗਾ ਗਾ ਤੇ ਮੈਂ ਇੰਡੀਆ ਗਰੋ ਬ੍ਰਾਂਡ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈਗਾ ਗਾ। ਤਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਰੱਲਾ ਦੇ ਵਿੱਚ। ਤਾਂ ਸਾਡੇ ਕੋਲੇ ਇੰਡੀਆ ਗਰੋ ਬ੍ਰਾਂਡ ਦਾ ਇੱਕ ਭੂਆਸਤਰ ਸੁਪਰ ਨਾਂ ਦਾ ਪ੍ਰੋਡਕਟ ਆਉਂਦਾ ਹੈਗਾ, ਜਿਹੜਾ ਕਿ ਆਰਗੈਨਿਕ ਹੈਗਾ। ਤਾਂ ਆਪਾਂ ਆਰਗੈਨਿਕ ਤਰੀਕੇ ਦੇ ਨਾਲ ਖੇਤੀ ਦੀ ਵਿੱਚ ਉਪਜ ਨੂੰ ਵਧਾ ਸਕਦੇ ਹੈਗੇ ਆਂਗੇ। ਤਾਂ ਬਾਈ ਜੀ ਨੂੰ ਮਿਲੇ ਸੀਗੇ, ਆਓ ਆਪਾਂ ਜਾਣਦੇ ਹਾਂ ਇਹਨਾਂ ਨੇ ਕਿਵੇਂ ਵਰਤਿਆ ਤੇ ਕਿਹੜਾ ਪ੍ਰੋਡਕਟ ਵਰਤਿਆ ਸੀਗਾ, ਕੀ ਇਹਨਾਂ ਨੂੰ ਉਹਦੇ ਵਿੱਚ ਫਾਇਦਾ ਲੱਗਿਆ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸੀਗਾ ਬਾਈ।
ਕੀ ਨਾਮ ਆ ਬਾਈ ਜੀ?
ਬੁੱਧ ਸਿੰਘ ਆ ਜੀ।
ਬੁੱਧ ਸਿੰਘ ਜੀ। ਕਿਹੜਾ ਪਿੰਡ ਆ ਬਾਈ ਜੀ?
ਰੱਲਾ।
ਰੱਲਾ। ਤਾਂ ਬਾਈ ਜੀ, ਤੁਸੀਂ ਸਾਡਾ ਕਿਹੜਾ ਪ੍ਰੋਡਕਟ ਵਰਤਿਆ ਸੀਗਾ ਜੀ? ਉੱਚਾ ਚੱਕ ਕੇ।
ਉਹ ਨਾਂ ਤਾਂ ਭੁੱਲ ਜਾਣਾ, ਪੈਕਟ ਹੈ ਮੇਰੇ ਕੋਲ, ਆ ਵਰਤਿਆ ਸੀ।
ਠੀਕ ਹੈ ਜੀ।
ਤੇ ਰੇਹ ਨਹੀਂ ਪਾਇਆ ਡੀਏਪੀ।
ਕਿੰਨਾ ਪਾਇਆ ਜੀ ਡੀਏਪੀ?
ਬਸ ਨਾ ਮਾਤਰੀ ਅੱਠ ਸੱਤ ਕਿਲੋ ਪਾਇਆ।
ਮਤਲਬ ਅੱਠ ਕਿਲੋ ਡੀਏਪੀ ਇਹਨਾਂ ਨੇ ਪਾਇਆ। ਤੇ ਯੂਰੀਆ ਕਿੰਨਾ ਪਾਇਆ ਜੀ?
ਯੂਰੀਆ ਅੱਧੀ ਬੋਰੀ।
ਅੱਧੀ ਬੋਰੀ ਯੂਰੀਆ ਦੀ ਲਾਈ ਆ। ਤਾਂ ਕਿੰਨਾ ਥਾਂ ਜੀ ਇਹ ਆਪਣਾ?
ਛੇ ਕਨਾਲਾਂ।
ਛੇ ਕਨਾਲਾਂ ਦੇ ਵਿੱਚ। ਠੀਕ ਹੈ। ਮਤਲਬ ਹੁਣ ਤੁਹਾਨੂੰ ਕੀ ਫਰਕ ਜਾਂ ਕੀ ਨਜ਼ਰ ਆਇਆ ਬਾਈ?
ਨਾਲ ਦੀਆਂ ਕਣਕਾਂ ਨੂੰ ਸਾਰੀਆਂ ਨੂੰ ਫਰਕ ਹੈ ਬਾਈ, ਵਧੀਆ ਫਟਾਰ ਕਰਿਆ, ਵਧੀਆ ਬੂਝਿਆ।
ਅੱਛਾ, ਮਤਲਬ ਬੂਝਾ ਵੀ ਵੱਧ ਮਾਰਿਆ, ਫਟਾਰ ਵਧੀਆ ਕਰਿਆ।
ਹਾਂ।
ਤੇ ਜਿਵੇਂ ਨਾਲ ਦੀ ਚ ਡੀਏਪੀ ਫੁੱਲ ਪਾਈ ਵੀ ਆ ਹਨਾ, ਇਹ ਚ ਆਪਾਂ ਘੱਟ ਪਾਇਆ, ਯੂਰੀਆ ਵੀ ਘੱਟ ਪਾਇਆ।
ਹਾਂ, ਇਹ ਚ ਪਾਇਆ।
ਤਾਂ ਬਾਈ ਫਿਰ ਮਤਲਬ ਦੂਜਿਆਂ ਨਾਲੋਂ ਤੁਹਾਨੂੰ ਐਂ ਲੱਗਦਾ ਵੀ ਉਹਨਾਂ ਦੇ ਬਰੋ- ਫਰਕ ਆ?
ਫਰਕ ਹੈ ਬਾਈ। ਫਰਕ ਆ ਉਹਨਾਂ ਨੂੰ।
ਨਾਲੇ ਘੱਟ ਪਾ ਕੇ ਵੀ ਬਰੋਬਰ ਚੜ ਗਈ ਕਣਕ।
ਬਾਕੀ ਉਹਦੇ ਨਾਲ ਸੁਪਰ ਸੀਡਰ ਨਾਲ ਬੀਜਿਆ, ਸੁੰਡ ਨਹੀਂ ਪਿਆ ਇਹਦੇ ਚ।
ਅੱਛਾ, ਸੁੰਡ ਨਹੀਂ ਪਿਆ ਬਾਈ ਇਹਦੇ ਚ।
ਸੁੰਡ ਨਹੀਂ ਪਿਆ।
ਠੀਕ ਹੈ। ਤਾਂ ਬਾਈ ਇੱਕ ਤੁਸੀਂ ਇੱਥੇ ਜੇ ਦੱਸ ਰਹੇ ਸੀ ਵੀ ਇੱਧਰਲੀ ਸਾਈਡ।
ਆਹ ਖੁੱਡ 'ਚ ਅਸੀਂ ਪਿਆ ਨਹੀਂ ਰੇਹ ਨਾ ਉਹ ਦਵਾਈ, ਇਹ 'ਚ ਸੁੰਡ ਹੈਗਾ ਨਾਲ ਨਾਲ।
ਅੱਛਾ, ਮਤਲਬ ਜਿੱਥੇ ਜੇ ਉਹ ਨਹੀਂ ਪਿਆ ਉੱਥੇ ਜੇ ਸੁੰਡ ਨਜ਼ਰ ਆਇਆ।
ਹਾਂ, ਉੱਥੇ ਹੈਗਾ। ਹਾਂ, ਉੱਥੇ ਸੁੰਡ ਹੈਗਾ ਇਹਦੇ ਨਾਲ ਨਾਲ, ਉਹ ਖੁੱਡ 'ਚ ਹੈਗਾ।
ਠੀਕ ਹੈ, ਜਿੱਥੇ ਮਤਲਬ ਪਾਇਆ ਗਿਆ ਉੱਥੇ ਸੁੰਡ ਵੀ ਨਹੀਂ ਨਜ਼ਰ ਆਇਆ।
ਉੱਥੇ ਹੈ ਨਹੀਂ, ਸੁੰਡ ਨਹੀਂ ਹੈਗਾ।
ਠੀਕ ਹੈ ਬਾਈ ਜੀ, ਤਾਂ ਸੰਤੁਸ਼ਟ ਹੋ ਤੁਸੀਂ ਸਾਡੀ ਚੀਜ਼ ਤੋਂ ਬਾਈ?
ਹਾਂ ਜੀ, ਹਾਂ, ਗਾਹਾਂ ਨੂੰ ਜੇ ਵੱਧ ਬੀਜਿਆ ਤਾਂ ਵੱਧ ਵੀ ਪਾਇਆ ਕਰਾਂਗੇ।
ਠੀਕ ਹੈ ਜੀ। ਤਾਂ ਬਾਈ ਜੀ ਦਾ ਕਹਿਣਾ ਵੀ ਗਾਹਾਂ ਨੂੰ ਹੋਰ ਵੀ ਵਾਹਣ ਦੇ ਵਿੱਚ ਆਪਾਂ ਪਾਵਾਂਗੇ ਝੋਨੇ ਵੇਲੇ।
ਹਾਂ।
ਤਾਂ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।